ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੋੜੇਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ, ਦੋਵੇਂ ਸੂਈਆਂ ਸਵਾਈਆਂ ਵਾ। ਸੂਈਆਂ ਦੀਆਂ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਇੱਕ ਕੱਟਾ ਆ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਗਾਵਾਂ ਦੀ ਆਪਣੀ ਵੀਡੀਓ ਕਾਲ ਤੇ ਚਵਾਈ ਕਰਾ ਲੇ ਦੋ ਟਾਈਮ, ਪਰ ਤਸੱਲੀ ਅਗਲੇ ਦੇ ਘਰੋਂ ਹੀ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋ ਠੀਕ ਠਾਕ ਜੀ?
ਹਾਂਜੀ ਹਾਂਜੀ, ਕਿਰਪਾ ਤੁਹਾਡੀ ਜੀ, ਰਹਿਮਤ ਹੈ ਜੀ।
ਤੇ ਨਾਮ ਦੱਸ ਦੇ ਇੱਕ ਵਾਰੀ ਫਿਰ।
ਜਗਬੀਰ ਸਿੰਘ ਜੀ, ਪਿੰਡ ਬੂੜੇ ਵਾਲੀ।
ਤੇ ਪਿੰਡ ਵੀ ਦੱਸ।
ਹਾਂਜੀ
ਅੱਛਾ, ਤੇ ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ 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 ਹਾਂਜੀ, ਉਹ ਵੇਖ ਗਿਆ ਸੀ, ਘੰਟੇ 'ਚ ਵੇਖ ਗਿਆ ਸੀ।
ਉਦਣ ਵੇਖ ਗਿਆ ਮਾਲ ਫਿਰ? ਠੀਕ ਹੈ, ਪਹਿਲੀ ਵੀਡੀਓ ਪਾਈ ਸੀ ਉਦਣ, ਚੰਗੀ ਉਦਣ ਪਹਿਲੀ ਵੀਡੀਓ ਪਾਈ, ਨਾਲੇ ਹੀ ਅਗਲੇ ਦਿਨ ਪਾਣੀ ਆ ਗਿਆ ਬਾਅਦ ਚ।
ਹਾਂਜੀ ਹਾਂਜੀ, ਪਹਿਲੀ ਪਾਈ ਜੀ। ਹਾਂਜੀ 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 ਹਾਂਜੀ, ਪਾਣੀ ਲੱਥ ਗਿਆ।
ਠੀਕ ਹੈ, ਹੁਣ ਲੱਥ ਕੇ ਪਾਣੀ ਪੁਣੀ ਆ ਨਾ, ਹੁਣ ਤੇ ਹੁਣ ਹੋ ਗਿਆ ਕੰਮ ਸਾਫ਼।
ਹਾਂਜੀ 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 ਹਾਂਜੀ
ਇਹ ਆ ਵੀ ਚਲੋ ਹੁਣ ਜਿਹੜੇ ਸੜਕਾਂ ਸੜਕਾਂ ਤੇ ਆਵਾਜਾਈ ਪੂਰੀ ਵਧੀਆ ਹੁਣ ਹੋ ਗਈ ਆ।
ਹਾਂਜੀ ਹਾਂਜੀ ਹਾਂਜੀ
ਠੀਕ ਆ, ਤੇ ਅੱਜ ਵੀ ਰੇਟ ਛੋਟੇ ਹੀ ਪਾਉਣੇ ਫਿਰ ਉਦੋਂ ਵਾਂਗੂ?
ਹਾਂਜੀ, ਛੋਟੇ ਪਾਉਣੇ ਆ ਜੀ।
ਅੱਛਾ, ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਤੋਂ ਕਰ ਲਈਏ।
ਹਾਂਜੀ ਹਾਂਜੀ,
ਕਿੰਨਾ ਜੀ ਦੁੱਧ ਇਹਦੇ ਕੋਲ?
ਇੱਕ ਉਹ ਭਾਈ ਹੈਗਾ ਦਸ ਕਿਲੋ ਦੁੱਧ।
ਦਸ ਲੀਟਰ ਹੈਗਾ ਪੱਕਾ ਦੁੱਧ?
ਹਾਂਜੀ, ਲੀਟਰ ਮਾਰ ਮਾਰ ਦੁੱਧ ਹੀ। ਹਾਂਜੀ ਹਾਂਜੀ, ਲੀਟਰ ਮਾਰ ਕੇ ਖੜੇ ਜੀ।
ਅੱਛਾ, ਤੇ ਤੇ ਸੂਈ ਨੂੰ ਕਿੰਨਾ ਚਿਰ ਹੋ ਗਿਆ?
ਸੂਈ ਨੂੰ ਹੋ ਗਿਆ ਦਸਵਾਂ ਦਿਨ ਹੋ ਗਿਆ ਜੀ।
ਆਹ ਬੱਚਾ ਜੇ ਕੋਈ ਵੀਰ ਲਾ ਲਿਆ ਆਪਣੀ ਸਮਝਣਾ।
ਹਾਂਜੀ,
ਤੋਰੋ ਫਿਰ ਇੱਕ ਵਾਰੀ ਨੂੰ। ਤੇ ਆਹ ਥਾਣੇ ਤੇ ਦੇਖ ਸਕਦੇ ਆਪਾਂ ਲਾਗੇ ਤੋਂ।
ਹੋਰ ਮੁੜ।
ਲੈ ਜਾਓ ਵੀਰ ਜੀ। ਉਤਰਾ ਵੀਰ ਜੀ ਥਣ ਥਣ ਓਕੇ ਜੇ?
ਹਾਂਜੀ, ਥਣਾਂ ਦੀ ਚਵਾਈ ਵਧੀਆ ਹੁੰਦੀ ਜੀ। ਹਾਂਜੀ ਹਾਂਜੀ,
ਠੀਕ ਹੈ। ਆ ਥੋੜਾ ਜਿਹਾ ਇੱਕ ਪਾਸਾ ਥੋੜਾ ਜਿਹਾ ਵੱਡਾ ਰੱਖਦੀ ਆ ਨਾ, ਤੇ ਉਤਰਾ ਬਰੋਬਰ ਸਾਰੇ ਧਾਰਾਂ ਬਰਾਬਰ ਆ।
ਨਾ ਨਾ, ਹਾਂਜੀ, ਦੋ ਧਾਰਾਂ ਬਰਾਬਰ ਜੀ। ਹਾਂਜੀ ਹਾਂਜੀ, ਵੱਛੀ ਤਾਂ ਹੈਗੀ ਚਾਲੀ ਹਜ਼ਾਰ ਦੀ, ਪੈਂਤੀ ਹਜ਼ਾਰ ਦੀ ਦਾਂਗੇ ਜੀ।
ਤੇ ਮੁੱਲ ਫਿਰ ਇਹਦਾ ਹੋਰ ਕਰ ਦਈਏ ਮਨ ਕਰ ਦੋ ਆਪ ਹੀ ਗਏ।
ਵੇਖ ਲਓ, ਹਜ਼ਾਰ ਘੱਟ ਕਰ ਲਾਂਗੇ ਜੀ।
ਨਹੀਂ, ਹਜ਼ਾਰ ਦਾ ਨਹੀਂ ਫਿਰ ਸੂਤਰ ਨਹੀਂ ਹੋਣਾ ਹਜ਼ਾਰ ਨਾਲ, ਜੇ ਅੱਜ ਹੀ ਗੱਲ ਕਰੋ ਫਿਰ।
ਹਾਂਜੀ, ਤੁਸੀਂ ਦੱਸ ਦਿਓ ਜੀ। ਅਠਾਈ ਹਜ਼ਾਰ ਦੀ ਲਾਸਟ ਦੇ ਦਾਂਗੇ।
ਅੱਛਾ, ਅਠਾਈ ਹਜ਼ਾਰ ਦੀ, ਦੋ ਹਜ਼ਾਰ ਹੋਰ ਛੱਡ ਦਈਏ, ਛੱਬੀ ਹਜ਼ਾਰ ਦੀ ਜਾਣ ਦੋ।
ਹਾਂ, ਅਠਾਈ ਹਜ਼ਾਰ ਦੀ ਲਾਸਟ ਦੇ ਦਾਂਗੇ। ਹਾਂਜੀ, ਚਲੋ ਕੋਈ ਗੱਲ ਨਹੀਂ, ਛੱਡ ਦਾਂਗੇ, ਛੱਬੀ ਦੀ ਛੱਡ ਦਾਂਗੇ ਜੀ।
ਠੀਕ ਹੈ ਜੀ, ਛੱਬੀ ਹਜ਼ਾਰ ਦੀ ਜਿਹੜੀ ਕਹਿੰਦੇ ਵੀ ਦੇ ਦਿਆਂਗੇ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਆਹ ਦੇਖ ਸਕਦੇ ਜੀ ਥੱਲੇ ਚੰਗੀ ਤਰ੍ਹਾਂ। ਤੇ ਹੁਣ ਆਹ ਜਿਹੜੀ ਆ, ਇਹਨੂੰ ਕਿੰਨਾ ਚਿਰ ਹੋ ਗਿਆ ਜੀ ਸੂਈ ਨੂੰ?
ਹਾਂਜੀ, ਇਹਨੂੰ ਹੋ ਗਏ ਦੋ ਮਹੀਨੇ ਸੂਈ ਨੂੰ ਜੀ।
ਅੱਛਾ, ਦੋ ਮਹੀਨੇ ਸੂਈ ਨੂੰ ਹੋ ਗਏ ਜਿਹੜਾ ਕਹਿੰਦੇ।
ਹਾਂਜੀ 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 ਹਾਂਜੀ
ਤੇ ਆਹ ਬੱਚਾ ਜਿਹਦਾ, ਤੇ ਆਹ ਥਣ ਵੀ ਇਹਦੇ ਦੇਖ ਸਕਦੇ ਆਪਾਂ ਲਾਗੇ ਤੋਂ।
ਥਣ ਬਹੁਤ ਹੀ ਵਧੀਆ ਜੀ, ਗਲਾਸਾਂ ਵਾਂਗ ਥਣ ਲੱਗੇ ਇਹਨੂੰ।
ਤੇ ਦੁੱਧ ਇਹਦੇ ਕੋਲ?
ਇਹ ਕੋ ਦੁੱਧ ਅੱਠ ਕਿਲੋ ਲੀਟਰ ਮਾਰਮਾ ਦੁੱਧ ਜੀ, ਲੀਟਰ ਮਾਰ ਕੇ।
ਅੱਛਾ, ਅੱਠ ਲੀਟਰ ਜਿਹੜਾ ਪੱਕਾ ਦੁੱਧ ਹੈਗਾ।
ਹਾਂਜੀ ਹਾਂਜੀ, ਪੱਕਾ ਦੁੱਧ ਜੀ। ਹਾਂਜੀ, ਝੱਗ ਸਮੇਤ ਭਾਵੇਂ ਜਿੰਨਾ ਮਰਜ਼ੀ ਕਿਸੇ ਨੂੰ ਕਹੇ, ਲੀਟਰ ਮਾਰਨਾ ਅੱਠ ਕਿਲੋ ਦੁੱਧ ਜੀ।
ਠੀਕ ਹੈ, ਤੋਰ ਤੋਰ ਦੋ ਫਿਰ ਇੱਕ ਵਾਰੀ ਨੂੰ।
ਤੋ
ਲੈ ਜਾ, ਲੈ ਜਾ ਵੀਰ ਜੀ। ਤੇ ਇਹਦਾ ਫਿਰ ਮੁੱਲ ਵੀਰ ਜੀ
ਇਹਦਾ ਮੁੱਲ ਤੀਹ ਹਜ਼ਾਰ ਜੀ,
ਕਰ ਦੋ ਕੋਈ ਮਾਨਤਾ ਨਾ।
ਥੋੜਾ ਬਹੁਤਾ ਕਰ ਦਾਂਗੇ ਜੀ, ਹਜ਼ਾਰ ਛੱਡ ਦਾਂਗੇ।
ਕਿੰਨਾ? ਨਹੀਂ ਹਜ਼ਾਰ ਤੇ ਫਿਰ ਨਹੀਂ ਜੇ ਸੁੱਤਰ ਆਉਣਾ।
ਤੁਸੀਂ ਦੱਸ ਦਿਓ,
ਕਰ ਦੋ ਮਾਨਤਾ ਨਾ ਹੋਰ।
ਜਾਂ ਹਜ਼ਾਰ ਹੋਰ ਘੱਟ ਕਰ ਦਾਂਗੇ, ਅਠਾਈ ਦੀ ਦੇ ਦਾਂਗੇ।
ਕਿੰਨੇ ਦੀ? ਅਠਾਈ ਦੀ ਨਾ ਦਈਏ, ਪੰਜੀ ਹਜ਼ਾਰ ਦੀ ਦੇ ਦਈਏ।
ਹਾਂਜੀ, ਤੇ ਪੰਜੀ ਦੇ ਦਾਂਗੇ, ਤੁਸੀਂ ਕਹਿਤਾ।
ਚਲੋ ਠੀਕ ਹੈ ਫਿਰ, ਪੰਜੀ ਹਜ਼ਾਰ ਦੀ ਜਿਹੜੀ ਕਹਿੰਦੇ ਵੀ ਦੇ ਦਾਂਗੇ।
ਹਾਂਜੀ, ਪੰਜੀ ਦੇ ਦਾਂਗੇ। ਹਾਂਜੀ ਹਾਂਜੀ, ਜੇ ਥੋੜੀ ਜਿਹੀ ਚਿਰਨਾ ਦਾ ਵੱਛੀ ਪੈਂਤੀ ਹਜ਼ਾਰ ਦੀ, ਹੁਣ ਜੋ ਦੋ ਮਹੀਨੇ ਸੂਈ, ਇਸ ਕਰਕੇ ਚਲੋ ਆਪਾਂ ਦੇ ਦਿੰਦੇ ਹਾਂ।
ਅੱਛਾ
ਹਾਂਜੀ,
ਠੀਕ ਹੈ। ਬਾਕੀ ਚਲੋ ਇਹ ਆ ਵੀ ਦੁੱਧ ਸੰਘਣਾ ਹੁੰਦਾ ਇਹੋ ਜਿਹੀਆਂ ਗਾਵਾਂ ਦਾ।
ਦੁੱਧ ਮਈਆਂ ਵਾਂਗ ਸੰਘਣਾ ਜੀ।
ਅੱਛਾ ਠੀਕ ਹੈ।
ਹਾਂਜੀ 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 ਹਾਂਜੀ, ਕੱਟਾ ਵੀ ਹੈਗਾ ਜੀ।
ਤੇ ਕੱਟਾ ਵੀ ਜੇ? ਠੀਕ ਆ।
ਹਾਂਜੀ
ਇਹ ਆ ਵੀ ਇਹਦੇ ਜਾਨ ਬਚਾਉਣ ਵਾਲਾ ਕੰਮ ਹੀ ਹੈਗੇ, ਇਹ ਆ ਵੀ ਖੜੇ ਕੋਈ ਰੱਖਣ ਵਾਲਾ।
ਹਾਂਜੀ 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 ਹਾਂਜੀ।
ਤੇ ਤੋਰ ਕੇ ਦਿਖਾ ਦਈਏ ਵੀ।
ਤੋਰ ਮੁੰਡਿਆਂ ਕਿੱਥੇ ਗਿਆ? ਹਾਂ ਜੀ, ਤੋਰ।
ਤੇ ਦੰਦੋਂ ਪਤਾ ਕਿਸ ਤਰ੍ਹਾਂ?
ਹਾਂਜੀ, ਬੱਚਾ ਹੀ ਲਖੀਰਾ ਜੀ।
ਦੰਦੋਂ ਪਤਾ ਕਿਸ ਤਰ੍ਹਾਂ? ਅੱਛਾ,
ਹਾਂਜੀ
ਇਹ ਆ ਵੀ ਚਲੋ ਜਾਨ ਬਾਜੇ ਇਹਦੀ।
ਹਾਂਜੀ ਹਾਂਜੀ।
ਲੈ ਜਾ ਵੀਰ ਜੀ। ਤੇ ਮੁੱਲ ਫਿਰ ਇਹਦਾ ਵੀਰ ਜੀ
ਮੁੱਲ ਪੰਦਰਾਂ ਹਜ਼ਾਰ ਕਰ ਦੇ ਜੀ,
ਕਰ ਦੋ, ਇਹਦਾ ਵੀ ਥੋੜਾ ਪਤਾ ਹੈ।
ਹਜ਼ਾਰ ਘੱਟ ਕਰ ਲਓ, ਚੌਦਾਂ ਦੇ ਦਾਂਗੇ।
ਯਾਰ ਪੱਕਾ ਫਿਕਸ ਕੀਤਾ ਆ, ਫਿੱਟ ਹੀ ਕੀਤਾ ਜੀ।
ਚੱਲ ਦੋ ਹਜ਼ਾਰ ਘੱਟ ਕਰ ਲਓ।
ਤਿੰਨ ਹਜ਼ਾਰ ਹੀ ਘੱਟ ਕਰ ਦੋ ਫਿਰ, ਬਾਰਾਂ ਹਜ਼ਾਰ ਤੇ ਦੇ ਦਈਏ।
ਚਲੋ ਠੀਕ ਹੈ, ਬਾਰਾਂ ਦੇ ਦਾਂਗੇ।
ਠੀਕ ਹੈ।
ਹਾਂਜੀ
ਤੇ ਬਾਕੀ ਇਹ ਆ ਵੀ ਚਲੋ ਕੋਈ ਤੁਹਾਡੇ ਘਰੋਂ ਕੋਈ ਚੁਆਈ ਕਰਕੇ ਨਾ ਪਾਸ ਕਰਕੇ ਲੈ ਜੇ ਹਨਾ, ਤਸੱਲੀ ਕਰਕੇ।
ਹਾਂਜੀ ਹਾਂਜੀ
ਤੇ ਬਾਕੀ ਜੋ ਵੀ ਆ ਇੱਥੇ ਆ ਕੇ ਆਪਣੀਆਂ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਪਸ਼ੂ ਖਰੀਦਣ।
ਹਾਂਜੀ, ਚਵਾਈ ਕਰਕੇ ਖੜੇ।